ਮਾਰਿਆ ਸੋਹਣਿਆ ਪੁੱਤਾਂ, ਇੱਕ ਵਾਰੀ ਮਾਂ ਨੂੰ ਆਵਾਜ਼ ਮਾਰ।
ਚੁੱਪ ਕਰਾ ਬੱਬਾ ਨੂੰ ਓਏ, ਓਏ ਆ ਦਿਨ ਵੇਖਣੇ ਆਏ ਨੇ ਸਾਨੂੰ ਓਏ।
ਲੱਖਾਂ ਰੁਪਏ ਖਰਚ ਕੇ ਆਪਣੇ ਜਿਗਰ ਦੇ ਟੋਟੇ ਨੂੰ ਕਮਾਈ ਕਰਨ ਦੇ ਲਈ ਅਮਰੀਕਾ ਭੇਜਿਆ ਸੀ, ਪਰ ਉੱਥੇ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਦੱਸ ਦਈਏ ਕਿ ਉਹ ਪੀਆਰ ਹੋਣ ਦੇ ਕਾਗਜ਼ ਲੈਣ ਦੇ ਲਈ ਕਿਸੇ ਸ਼ਹਿਰ ਗਿਆ ਸੀ, ਪਰ ਉੱਥੇ ਉਸ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦਾ ਰਹਿਣ ਵਾਲਾ ਨੌਜਵਾਨ ਲਵਪ੍ਰੀਤ ਸਿੰਘ, ਜਿਸ ਦੀ ਉਮਰ ਮਹਿਜ਼ ਛੱਬੀ ਸਾਲ ਹੈ, ਬੀਤੇ ਦਿਨੀ ਅਮਰੀਕਾ ਦੇ ਵਿੱਚ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ, ਜਦਕਿ ਉਸਦੇ ਦੋ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਦੱਸ ਦਈਏ ਕਿ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਨੇ ਸੋਚਿਆ ਸੀ ਕਿ ਪੁੱਤ ਪੀਆਰ ਹੋ ਕੇ ਆਏਗਾ ਤਾਂ ਅਸੀਂ ਢੋਲ ਢਮੱਕੇ ਦੇ ਨਾਲ ਏਅਰਪੋਰਟ ਤੇ ਉਸ ਨੂੰ ਲੈਣ ਜਾਵਾਂਗੇ, ਪਰ ਮਾਪਿਆਂ ਨੇ ਕਦੇ ਵੀ ਇਹ ਨਹੀਂ ਸੀ ਸੋਚਿਆ ਕਿ ਉਹਨਾਂ ਨੂੰ ਆਪਣੇ ਪੁੱਤ ਦੀ ਮ੍ਰਿਤਕ ਦੇਹ ਵਿਦੇਸ਼ ਤੋਂ ਮੰਗਵਾਉਣ ਦੇ ਲਈ ਗੁਹਾਰ ਲਗਾਣੀ ਪਏਗੀ। ਤਾਂ ਦੱਸ ਦਈਏ ਕਿ ਲਵਪ੍ਰੀਤ ਸਿੰਘ ਆਪਣੇ ਦੋਸਤਾਂ ਦੇ ਨਾਲ ਪੀਆਰ ਹੋਣ ਦੇ ਕਾਗਜ਼ ਲੈਣ ਦੇ ਲਈ ਜਾ ਰਿਹਾ ਸੀ, ਪਰ ਜਦੋਂ ਪਹਾੜੀ ਇਲਾਕੇ ਦੇ ਨਜ਼ਦੀਕ ਪੁੱਜਿਆ ਤਾਂ ਕਾਰ ਦਾ ਸੰਤੁਲਨ ਵਿਗੜ ਗਿਆ। ਕਾਰ ਡਿਵਾਈਡਰ ਦੇ ਨਾਲ ਟਕਰਾਈ ਅਤੇ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ। ਹਾਲਾਂਕਿ ਉਸਦੇ ਦੋ ਦੋਸਤਾਂ ਨੂੰ ਕਾਫੀ ਸੱਟਾਂ ਲੱਗੀਆਂ। ਇੱਕ ਦੋਸਤ ਨੇ ਜ਼ਖਮੀ ਹਾਲਤ ਦੇ ਵਿੱਚ ਪੁਲਿਸ ਨੂੰ ਬੁਲਾਇਆ, ਐਂਬੂਲੈਂਸ ਪਹੁੰਚੀ, ਪਰ ਫਿਰ ਵੀ ਲਵਪ੍ਰੀਤ ਸਿੰਘ ਨੂੰ ਬਚਾ ਨਹੀਂ ਸਕੇ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਘਰ ਜਿਸ ਵਿੱਚ ਖੁਸ਼ੀਆਂ ਹੋਣੀਆਂ ਸੀ ਪੁੱਤ ਦੇ ਪੱਕੇ ਹੋਣ ਦੀਆਂ, ਉਸ ਘਰ ਦੇ ਵਿੱਚ ਵੈਣ ਪੈ ਰਹੇ ਨੇ। ਤਸਵੀਰਾਂ ਆਪਣੇ ਆਪ ਦੇ ਵਿੱਚ ਭਾਵੁਕ ਕਰ ਦੇਣ ਵਾਲੀਆਂ ਨੇ।
ਮਾਰਿਆ ਸੋਹਣਿਆ ਪੁੱਤਾਂ, ਇੱਕ ਵਾਰੀ ਮਾਂ ਨੂੰ ਆਵਾਜ਼ ਮਾਰ।
ਚੁੱਪ ਕਰਾ ਬੱਬਾ ਨੂੰ ਓਏ, ਚੁੱਪ ਕਰ ਜਾ,
ਮੈਂ ਕਿੱਦਾਂ ਚੁੱਪ ਕਰਾਂ ਓਏ?
ਚੁੱਪ ਕਰ ਜਾ।
ਮਾਰਿਆ ਸੋਹਣਿਆ ਪੁੱਤ, ਉਹ ਮੇਰੇ ਪੁੱਤ ਨੂੰ ਮੇਰੇ
ਉਹ ਸਾਨੂੰ ਜਿੰਦੇ ਮਰ ਗਿਆ ਓਏ, ਆਏ ਓਏ, ਸਾਡਾ ਰਿਹਾ ਹੀ ਕੱਖ ਨਹੀਂ ਓਏ। ਓਏ ਉਹਨੇ ਕਰ, ਚੁੱਪ ਕਰਾ ਦਿੱਤੀ ਮੰਮਾ ਨੂੰ।
ਨੇ ਕਮਾਈ ਕੀਤੀ, ਤੁਹਾਨੂੰ ਬੜੀ ਮੁਸ਼ਕਲ ਪਾਲੇ। ਡੈਡੀ, ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਰਾਜਾ ਬਣ ਕੇ ਰਹਿ।
ਆਏ ਓਏ।
ਡੈਡੀ ਮੇਰੇ, ਇਹ ਗੱਲ ਡੈਡੀ, ਚਿੱਟਾ ਕੁੜਤਾ ਪਜਾਮਾ ਪਵਾ ਕੇ, ਉਹ ਮੈਂ ਕਹਿੰਦਾ ਕੁੜਤਾ ਪਜਾਮਾ ਪਾ ਕੇ ਮੇਰੇ, ਉਹ ਨਹੀਂ ਪਾਉਂਦਾ, ਉਹ ਨਹੀਂ ਪਾਉਂਦਾ। ਉਹ ਮਾਂ ਵਰਤੇ ਹੋਏ।
ਚਲ ਗਿਆ ਓਏ। ਓਏ ਆ ਦਿਨ ਵੇਖਣੇ ਆਏ ਨੇ ਸਾਨੂੰ ਓਏ। ਚੁੱਪ ਕਰ ਜਾ, ਚੁੱਪ ਕਰ ਜਾ।
ਭਰਾ ਨੂੰ ਵਾਪਸ ਲਿਆ ਦੋ।
ਆਏ ਓਏ।
ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ, ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਅੱਜ ਤੋਂ ਸੱਤ ਸਾਲ ਪਹਿਲਾਂ। ਤਿੰਨ ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ ਏ ਵਿੱਚ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਦੀ, ਉਹਦਾ ਇੱਥੇ ਸਾਰਾ ਪਾਟ ਗਿਆ ਸੀਗਾ ਅੰਦਰ। ਕੱਲ੍ਹ ਰਾਤ ਡਾਕਟਰਾਂ ਨੇ ਉਹਨੂੰ ਡੈਥ ਕਰਾਰ ਦੇ ਦਿੱਤਾ।
ਕਿੰਨਾ ਚਿਰ ਪਹਿਲਾਂ ਗਏ, ਕਿੰਨਾ ਚਿਰ ਉੱਥੇ ਕਰਦੇ ਰਹੇ ਉੱਥੇ ਕੰਮ?
ਸੱਤ ਸਾਲ ਹੋ ਗਏ ਉਹਨੂੰ ਗਏ ਨੂੰ, ਸੱਤ ਸਾਲ ਟਰਾਲਾ ਚਲਾਉਂਦਾ ਸੀਗਾ ਉੱਥੇ।
ਪੀਆਰ ਸੀਗਾ ਉੱਥੇ ਜਾਂ?
ਨਹੀਂ, ਸਿਟੀਜ਼ਨ ਨਹੀਂ ਸੀਗਾ।
ਪਹਿਲੇ ਕੀ ਕਰਨ ਗਿਆ ਸੀਗਾ?
ਕੈਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ। ਐਲ ਏ ਉਤਰਿਆ ਸੀਗਾ ਏਅਰਪੋਰਟ 'ਤੇ, ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ। ਉਹ ਲੈਣ ਗਏ ਉਹਨੂੰ, ਉੱਥੇ ਰਸਤੇ 'ਚ ਬੱਦਲ ਪੈਣ ਡਿਆ ਸੀ, ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ, ਜ਼ੋਰ ਨਾਲ ਵੱਜਾ, ਉਹਦੀ ਆਹ ਸਾਰੀ ਚੀਜ਼ ਪਾੜ ਗਈ ਥਾਂ 'ਤੇ, ਡੈਥ ਹੋ ਗਈ।
ਨਾਲ ਦੋਸਤ ਵੀ ਹੈਗੇ ਸੀ?
ਉਹਦੇ ਨਾਲ ਦੋ ਦੋਸਤ ਸੀਗੇ, ਇੱਕ ਦੀ ਲ- ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ, ਇੱਕ ਬਿਲਕੁਲ ਠੀਕ ਨਿਕਲਿਆ।
ਕਾਹਦੇ ਪੇਪਰ ਵਾਸਤੇ ਗਿਆ ਸੀਗਾ?
ਆਪਣੇ ਪੀਆਰ ਦੇ ਪੇਪਰ ਵਾਸਤੇ ਗਿਆ ਸੀਗਾ ਉੱਥੇ ਵਕੀਲ ਨੂੰ ਮਿਲਣ। ਪਰ ਉਹਨੇ ਅਗਲੇ ਸਾਲ ਉਹਨੇ ਪੱਕਾ ਹੋ ਜਾਣਾ ਸੀਗਾ, ਵਾਪਸ ਆ ਜਾਣਾ ਸੀਗਾ ਉਹਨੇ ਅਗਲੇ ਸਾਲ।
ਕਿੰਨੇ ਚਿਰ ਬਾਅਦ ਪੱਕਾ ਹੋ ਜਾਣਾ ਇਹਨੇ?
ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਂ ਤੇਰੇ ਕੋਲ ਆ ਜਾਣਾ, ਕਹਿੰਦਾ ਇੱਕ ਸਾਲ ਦੇ ਵਿੱਚ ਵਿੱਚ ਹੀ।
ਅਗਲੇ ਸਾਲ ਪੰਜਵੇਂ ਛੇਵੇਂ ਮਹੀਨੇ ਆ ਜਾਣਾ। ਪਿੱਛੇ ਪਰਿਵਾਰ ਚ ਕੌਣ ਕੌਣ ਹੈ ਜਿਹਦੇ ਨਾਲ?
ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ, ਮੈਂ, ਮੇਰੀ ਮਦਰ, ਸਿਸਟਰ ਹੈ ਮੇਰੀ, ਮੇਰੀ ਵਾਈਫ ਨੇ।
ਮੈਰਿਡ ਸੀਗੇ ਜਾਂ ਅਨਮੈਰਿਡ?
ਅਨਮੈਰਿਡ ਸੀਗਾ ਜੇ, ਛੱਬੀਆਂ ਸਾਲਾਂ ਦਾ ਸੀਗਾ ਉਹ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਮੈਂ ਇਟਲੀ ਰਹਿੰਦਾ, ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਦੋ ਦਿਨ ਪਹਿਲਾਂ, ਮੈਨੂੰ ਕਹਿੰਦਾ ਵੀ ਇੱਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ, ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ, ਚੌਥੀ ਕਰਨ ਦੇ ਆ ਸ਼ਾਇਦ, ਕਹਿੰਦਾ ਮੁਸ਼ਕਲ ਹੀ ਆ, ਉਹ ਨਹੀਂ ਬਚ ਸਕਦਾ। ਮੈਂ ਫਿਰ ਮ, ਕਿਸੇ ਨੂੰ ਨਹੀਂ ਫੋਨ ਕਰਕੇ ਦੱਸਿਆ, ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ। ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ। ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ, ਮੈਂ ਕੱਲ੍ਹ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ। ਜਦੋਂ ਘਰ ਆਇਆ, ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਕੋਲ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਉਣੀ ਚਾਹੀਦੀ ਹੈ। ਮੇਰੀ ਮਾਂ ਮਰ ਜੂਗੀ ਜੇ ਉਹਨੂੰ ਨਹੀਂ ਦੇਖਿਆ ਤੇ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਦੇ ਨਾਲ ਹੁੰਦਾ?
ਕਿਸੇ ਨਾਲ ਨਹੀਂ ਹੋਈ, ਕੋਈ ਪ੍ਰਸ਼ਾਸਨ ਨਹੀਂ ਆਇਆ, ਸਾਨੂੰ ਪੁੱਛਣ ਨਹੀਂ ਆਇਆ ਇੱਥੇ। ਸਾਨੂੰ ਸਾਰੀ ਦੁਨੀਆ ਨੂੰ ਪਤਾ, ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ।
ਕਿੰਨਾ ਚਿਰ ਪਹਿਲਾਂ ਇੱਥੇ ਆ ਆ ਗਿਆ ਇੰਡੀਆ?
ਇੰਡੀਆ ਆਇਆ ਹੀ ਨਹੀਂ, ਸੱਤ ਸਾਲ ਹੋ ਗਏ ਉਹਨੂੰ ਉੱਥੇ ਹੀ ਬਾਹਰ ਹੀ, ਸੱਤ ਸਾਲ ਪਹਿਲਾਂ ਹੀ ਗਿਆ ਸੀਗਾ।
ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ, ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਸਰਕਾਰ ਤੋਂ ਇਹੋ ਹੀ ਮੰਗ ਆ ਵੀ ਡੈੱਡ ਬੋਡੀ ਜਲਦੀ ਜਲਦੀ ਲਿਆਈ ਜਾਵੇ।
ਸਾਨੂੰ ਸਰਕਾਰ ਤੋਂ ਹੱਥ ਜੋੜ ਕੇ ਮੰਗ ਹੈ, ਮੇਰੇ ਭਰਾ ਨੂੰ ਇੱਕ ਵਾਰੀ ਵਾਪਸ।
ਮੇਰਾ ਨਾਮ ਜੀ ਸੂਬੇਦਾਰ ਮੇਜਰ ਬਲਵਿੰਦਰ ਸਿੰਘ, ਪਿੰਡ ਮੇਰਾ ਗੋਤਾ। ਇਹ ਜੋ ਅ, ਬੇਟਾ ਸਾਡਾ ਉੱਥੇ ਉਹਦਾ ਐਕਸੀਡੈਂਟ ਹੋਇਆ ਵਾ, ਉਹ ਮੇਰੇ ਸਾਂਢੂ ਦਾ ਲੜਕਾ ਸੀ ਔਰ ਸੱਤ ਸਾਲ ਤੋਂ ਤਕਰੀਬਨ ਸੱਤ ਸਾਲ ਹੋ ਗਏ ਸੀ ਬਾਹਰ ਗਏ ਨੂੰ, ਟਰਾਲਾ ਚਲਾਉਂਦਾ ਸੀ ਤੇ ਉਸ ਦਿਨ ਇਹਨੂੰ ਨਿਊਯਾਰਕ ਆਪਣੇ ਪੀਆਰ ਵਾਸਤੇ ਹੋਣ ਵਾਸਤੇ ਪੇਪਰਾਂ ਦੇ ਵਾਸਤੇ ਗਿਆ ਸੀ। ਉੱਥੋਂ ਵਾਪਸ ਆ ਰਿਹਾ ਸੀ, ਐਲ ਏ ਉਤਰਿਆ। ਐਲ ਏ ਉਤਰਨ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ ਬਾਰਿਸ਼ ਬੜੀ ਹੋ ਰਹੀ ਸੀ, ਗੱਡੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ 'ਚ ਡਿੱਗੀ, ਜਿਹਦੇ ਨਾਲ ਇਹਦੀ ਡੈਥ ਹੋ ਗਈ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜੇ ਸਾਡਾ ਬੇਟਾ, ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ, ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹੁੰਚਾਈ ਜਾਵੇ।
ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਅਜੇ ਤੱਕ ਅਸੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ।
ਕੋਈ ਮੰਤਰੀ ਵੀ ਨਹੀਂ ਕੋਈ ਨਹੀਂ ਆਇਆ।
ਤੇ ਸਾਡੀ ਇਹ ਸਰਕਾਰ ਤੋਂ ਮੰਗ ਹੈ ਵੀ ਇਹ ਸਾਡਾ ਜਿਹੜਾ ਬੇਟਾ ਵਾ, ਉਹਦੀ ਮਾਂ, ਉਹਦਾ ਪਰਿਵਾਰ, ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹੁੰਚਾਈ ਜਾਵੇ।